ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਵੀਰ ਰਾਮਪਾਲ ਸ਼ਾਹਪੁਰ। ਆਪਾਂ ਤਕਰੀਬਨ ਪੌਦ ਲਾਉਣੇ ਹੁੰਦੇ ਆ ਆਏ ਸਾਲ, ਬਹੁਤ ਤਕਰੀਬਨ ਕਈ ਸਾਲ ਹੋ ਗਏ। ਜਿਹੜੇ ਵੀਰਾਂ ਨੂੰ ਵੀ ਕਿਸੇ ਨੂੰ ਲੋੜ ਹੈ, ਆਪਾਂ ਤੋਂ ਮੁੱਲ ਪੌਦ ਲਿਜਾ ਸਕਦਾ। ਪੌਦ ਆਪਣੇ ਕੋਲੇ ਵੈਰਾਈਟੀ ਪਛੇਤੀ ਵੀ ਹੈ, ਅਗੇਤੀ ਵੀ ਹੈ। ਪਛੇਤੀ ਦਾ ਆਪਣੇ ਆਹ ਦੇਖੋ ਬੀਜ ਰੱਖੀ ਹੁਣ 1509 ਤੇ 26, ਤੇ ਆਪਣਾ ਅੱਗੇ ਇਹ ਤੋਂ ਬਾਅਦ ਜਿਹੜੀ ਅਗੇਤੀ ਵੈਰਾਈਟੀ ਹੈ, ਉਹ ਆਪਣੀ ਚੱਲ ਰਹੀ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਆਜੋ ਦਿਖਾਈਏ ਤੁਹਾਨੂੰ। ਆ ਦੇ ਹੁਣ ਆਪਾਂ ਆਹ ਵੈਰਾਈਟੀ ਦਿਖਾ ਰਹੇ ਹਾਂ, ਪਹਿਲਾਂ ਤੁਹਾਨੂੰ ਉਹ ਦਿਖਾਈ ਸੀ। ਇਹ ਆਪਣੇ ਕੋਲੇ ਵੈਰਾਈਟੀ ਤਿਆਰ ਹੈ, ਤਕਰੀਬਨ ਅੱਜ 10 ਤਰੀਕ ਹੋ ਗਈ ਹੈ। ਉਹ ਪਛੇਤੀ ਵੈਰਾਈਟੀ ਹੈ, ਇਹ ਅਗੇਤੀ ਹੈ। ਇਹ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਨੇ ਤੇ ਆਪਣੇ ਕੋਲ 1509, 1121 ਤੇ ਮੁਸਲ, ਫਿਰ ਆਪਣੇ ਕੋਲੇ 126, ਤਕਰੀਬਨ ਸਾਰੀਆਂ ਵੈਰਾਈਟੀਆਂ। ਜਿਹੜੀ ਵੈਰਾਈਟੀ ਵੀ ਕਿਸੇ ਨੂੰ ਚਾਹੀਦੀ ਆ, ਉਹ ਵੈਰਾਈਟੀ ਲੈ ਸਕਦਾ, ਕਿਉਂਕਿ ਪੌਦੇ ਆਪਣੀ ਹੁਣ ਚੱਲ ਰਹੀ ਹੈ। ਜਿਸ ਵੀਰ ਨੇ ਵੀ ਕਿਸੇ ਨੇ ਆਪਾਂ ਤੋਂ ਮੁੱਲ ਪੌਦ ਚਾਹੀਦੀ ਹੋਵੇ, ਉਹ ਆਪਣੇ ਨੰਬਰ ਤੇ ਕਾਲ ਕਰ ਸਕਦਾ ਹੈ। ਤੇ ਆਪਣਾ ਨੰਬਰ ਹੈ 98158 02652। ਦੁਬਾਰਾ ਫੇਰ ਦੱਸਦਾ ਜੀ, 98158 02652। ਪਿੰਡ ਆਪਣਾ ਪਿੰਡ ਸ਼ਾਹਪੁਰ ਕਲਾਂ, ਜ਼ਿਲ੍ਹਾ ਸੰਗਰੂਰ ਹੈ। ਧੰਨਵਾਦ ਜੀ।